ਅੱਜ ਫੱਗਣ ਮਹੀਨੇ ਦੀ ਅਰੰਭਤਾ ਹੈ। ਹਰ ਵਾਰ ਦੀ ਤਰ੍ਹਾਂ ਆਪਾਂ ਇਸ ਵਾਰ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਕਰਨ ਵਾਸਤੇ ਇਕੱਤਰ ਹੋਏ ਹਾਂ। ਸਤਿਗੁਰੂ ਜੀ, ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ, ਸਾਡਾ ਸਾਰਿਆਂ ਦਾ, ਸਮੁੱਚੇ ਸੰਸਾਰ ਦਾ ਸੁਖਮਈ, ਆਨੰਦਮਈ ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਮਹੀਨੇ ਬਾਬਤ ਜੋ ਉਪਦੇਸ਼ ਸਾਡੇ ਲਈ ਅੰਕਿਤ ਕੀਤਾ ਹੈ, ਆਪਾਂ ਉਹਨੂੰ ਵੀ ਵਿਚਾਰਨ ਦਾ ਯਤਨ ਕਰਾਂਗੇ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਫਾਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਇਸ ਮਹੀਨੇ ਦੇ ਅੰਦਰ ਉਸ ਮਨੁੱਖ ਦੇ, ਉਸ ਜੀਵ ਦੇ ਜੀਵਨ ਵਿੱਚ ਆਨੰਦ ਪੈਦਾ ਹੁੰਦਾ ਹੈ, ਉਹ ਆਤਮਿਕ ਆਨੰਦ ਨੂੰ ਮਾਣਦਾ ਹੈ, ਜਿਸ ਦੇ ਹਿਰਦੇ ਵਿੱਚ ਹਰੀ ਪਰਿਪੂਰਨ ਪਰਮਾਤਮਾ ਪ੍ਰਗਟ ਹੋ ਗਿਆ ਹੈ। ਦੇਖੋ, ਗੱਲ ਵਿਚਾਰਨ ਵਾਲੀ ਹੈ। ਇੱਕ ਪੈਦਾ ਹੋਣਾ ਤੇ ਇੱਕ ਪ੍ਰਗਟ ਹੋਣਾ, ਦੋਨਾਂ ਵਿੱਚ ਫਰਕ ਹੈ। ਪ੍ਰਗਟ ਉਹ ਹੈ ਵੀ ਜੋ ਅੰਦਰ ਹੈ ਉਹਨੂੰ ਪ੍ਰਗਟ ਕਰਨਾ, ਜੋ ਪਹਿਲਾਂ ਮੌਜੂਦ ਹੈ। ਫਾਲਗੁਣ ਆਨੰਦ ਉਪਾਰਜਨਾ, ਵੀ ਫੱਗਣ ਦੇ ਮਹੀਨੇ ਵਿੱਚ ਉਹਨਾਂ ਦਾ ਜੀਵਨ ਆਨੰਦਮਈ ਬਣਦਾ ਹੈ, ਉਹ ਆਤਮਿਕ ਆਨੰਦ ਨੂੰ ਮਾਣਦੇ ਨੇ ਜਿਨ੍ਹਾਂ ਦੇ ਹਿਰਦੇ ਘਰ ਵਿੱਚ ਗੁਰੂ ਸਾਹਿਬ ਆਖਦੇ ਨੇ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ। ਜਿਸ ਗੱਲ ਨੂੰ ਡੂੰਘਾਈ ਵਿੱਚ ਸਮਝਣਾ ਹੋਵੇ, ਜਿਵੇਂ ਪਾਣੀ ਧਰਤੀ ਦੇ ਹੇਠਾਂ ਪਹਿਲਾਂ ਹੀ ਮੌਜੂਦ ਹੈ, ਉਹਨੂੰ ਪ੍ਰਗਟ ਕਰਨ ਵਾਸਤੇ ਪੁਰਾਣਿਆਂ ਸਮੇਂ ਵਿੱਚ ਆਪਾਂ ਖੂਹ ਪੁੱਟਦੇ ਸਾਂ, ਖੂਹ ਪੁੱਟ ਕੇ ਪਾਣੀ ਪ੍ਰਗਟ ਕਰ ਲੈਂਦੇ ਸਾਂ। ਫਿਰ ਹੌਲੀ ਹੌਲੀ ਸਮਾਂ ਬਦਲਿਆ, ਫਿਰ ਨਲਕੇ ਆਏ। ਦੇਖੋ, ਪਾਣੀ ਅੰਦਰ ਹੈ ਧਰਤੀ ਦੇ, ਉਹਨੂੰ ਨਲਕੇ ਦੇ ਰਾਹੀਂ ਆਪਾਂ ਪ੍ਰਗਟ ਕਰਦੇ ਸਾਂ। ਹੁਣ ਜ਼ਮਾਨਾ ਬਦਲਿਆ, ਹੁਣ ਸਮਰਸੀਬਲ ਬੋਰ ਆ ਗਏ ਨੇ, ਉਹਦੇ ਰਾਹੀਂ ਆਪਾਂ ਪਾਣੀ ਪ੍ਰਗਟ ਕਰ ਲੈਂਦੇ ਹਾਂ। ਇਸ ਤਰ੍ਹਾਂ ਹੀ ਗੁਰੂ ਸਾਹਿਬ ਆਖਦੇ ਨੇ, ਪਰਿਪੂਰਨ ਪਰਮਾਤਮਾ ਤੇਰੇ ਹਿਰਦੇ ਘਰ ਵਿੱਚ ਹੈ, ਉਹ ਤੇਰੇ ਤੋਂ ਦੂਰ ਨਹੀਂ।
ਹੁਣ ਜਿੱਥੇ ਪਹਿਲਾਂ ਵਿਛੋੜਾ ਬਣਿਆ ਹੋਇਆ ਸੀ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਜਿੱਥੇ ਪਹਿਲਾਂ ਵਿਛੋੜਾ ਬਣਿਆ ਹੋਇਆ ਸੀ, ਉੱਥੇ ਹੁਣ ਜਗਿਆਸੂ ਰੂਪ ਵਿੱਚ ਜੀਵ ਇਸਤਰੀ ਨੇ ਨਾਮ ਜਪਿਆ, ਭਗਤੀ ਕੀਤੀ, ਸੁਰਤ ਜੋੜ ਕੇ ਪਰਿਪੂਰਨ ਪਰਮਾਤਮਾ ਨੂੰ ਆਰਾਧਿਆ, ਉਹਨੂੰ ਗੁਣਾਂ ਰੂਪੀ ਫਲ ਪ੍ਰਾਪਤ ਹੋਇਆ, ਉਹਦੇ ਹਿਰਦੇ ਵਿੱਚ ਆਨੰਦ ਪੈਦਾ ਹੋ ਗਿਆ। ਦੇਖੋ, ਇਸ ਗੱਲ ਨੂੰ ਜੇ ਡੂੰਘਾਈ ਵਿੱਚ ਹੋਰ ਸਮਝਣਾ ਹੋਵੇ, ਬਚਨ ਹੁੰਦਾ ਹੈ ਵੀ ਪਰਿਪੂਰਨ ਪਰਮਾਤਮਾ ਹੈ ਤਾਂ ਸਾਡੇ ਅੰਦਰ ਹੀ, ਸਾਨੂੰ ਦਿਸਦਾ ਨਹੀਂ। ਬਚਨ ਹੁੰਦਾ ਹੈ, ਪੁਹੂਪ ਮਦ ਜਿਉ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਵਸੇ ਨਿਰੰਤਰ ਘਟ ਹੀ ਖੋਜੋ ਭਾਈ। ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਹੈ, ਜਿਵੇਂ ਫੁੱਲ ਦੇ ਅੰਦਰ ਸੁਗੰਧੀ ਵਸਦੀ ਹੈ, ਸਾਨੂੰ ਸੁਗੰਧ ਨਜ਼ਰ ਨਹੀਂ ਆਉਂਦੀ, ਫੁੱਲ ਨਜ਼ਰ ਆਉਂਦਾ ਪਰ ਹੈ ਉਹਦੇ ਅੰਦਰ ਹੀ ਹੈ। ਬਸ ਕਹਿੰਦੇ ਇਸ ਤਰ੍ਹਾਂ ਹੀ ਪਰਮਾਤਮਾ ਭਾਈ ਤੇਰੇ ਅੰਦਰ ਹੈ। ਇੱਕ ਹੋਰ ਬਚਨ ਆਪ ਜੀ ਨਾਲ ਸਾਂਝਾ ਕਰਾਂ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਸਗਲ ਬਨਸਪਤ ਮੈਂ ਬੈਸੰਤਰ ਸਗਲ ਦੂਧ ਮੈਂ ਘੀਆ। ਹਰੇਕ ਲੱਕੜ ਵਿੱਚ ਅੱਗ ਹੈ, ਦੁੱਧ ਦੇ ਅੰਦਰ ਘਿਓ ਹੈ, ਪਰ ਘਿਓ ਨੂੰ ਪ੍ਰਗਟ ਕਰਨ ਵਾਸਤੇ ਮਿਹਨਤ ਮਸ਼ੱਕਤ ਕਰਨੀ ਪੈਂਦੀ ਹੈ। ਦਹੀਂ ਜਮਾਵਾਂਗੇ, ਰਿੜਕਾਂਗੇ, ਮੱਖਣ ਦੀ ਪ੍ਰਾਪਤੀ, ਮੱਖਣ ਗਰਮ ਕਰਾਂਗੇ, ਫਿਰ ਘਿਓ ਦੀ ਪ੍ਰਾਪਤੀ ਹੈ। ਇਸ ਤਰ੍ਹਾਂ ਹੀ ਗੁਰੂ ਸਾਹਿਬ ਆਖਦੇ ਨੇ, ਭਾਈ ਜੇ ਪਰਮਾਤਮਾ ਨੂੰ ਆਪਣੇ ਹਿਰਦੇ ਘਰ ਵਿੱਚ ਪ੍ਰਗਟ ਕਰਨਾ ਹੈ, ਫਿਰ ਤੈਨੂੰ ਨਾਮ ਜਪਣਾ ਪਵੇਗਾ। ਗੁਰੂ ਸਾਹਿਬ ਨੇ ਸਾਨੂੰ ਉਦਾਹਰਨ ਦੇ ਕੇ ਸਮਝਾਇਆ ਹੈ ਵੀ ਜਦੋਂ ਆਪਾਂ ਸਹਿਜੇ ਸਹਿਜੇ ਟਿਕ ਕੇ ਨਾਮ ਜਪਦੇ ਹਾਂ, ਨਾਮ ਦਾ ਅਭਿਆਸ ਕਰਦੇ ਹਾਂ, ਫਿਰ ਇੱਕ ਦਿਨ ਕਿਰਪਾ ਵਰਤਦੀ ਹੈ, ਹਰੀ ਸੱਜਣ ਹਿਰਦੇ ਘਰ ਵਿੱਚ ਪ੍ਰਗਟ ਹੋ ਜਾਂਦਾ ਹੈ। ਸਾਨੂੰ ਉਦਾਹਰਨ ਦੇ ਕੇ ਸਮਝਾਇਆ ਹੈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਮਾਤਾਵਾਂ ਭੈਣਾਂ ਇਸ ਗੱਲ ਨੂੰ ਸਮਝਣਗੀਆਂ, ਜਦੋਂ ਹੱਥ ਦੀਆਂ ਮਧਾਣੀਆਂ ਦੇ ਨਾਲ ਦੁੱਧ ਰਿੜਕਿਆ ਜਾਂਦਾ ਸੀ, ਹੌਲੀ ਹੌਲੀ ਸਹਿਜੇ ਸਹਿਜੇ ਜਿੰਨਾ ਰਿੜਕਦੇ ਸਾਂ, ਓਨਾ ਜ਼ਿਆਦਾ ਮੱਖਣ ਪ੍ਰਾਪਤ ਹੁੰਦਾ ਸੀ, ਸਹਿਜੇ ਸਹਿਜੇ ਰਿੜਕਣ ਦੇ ਨਾਲ। ਇਸ ਤਰ੍ਹਾਂ ਹੀ ਗੁਰੂ ਸਾਹਿਬ ਆਖਦੇ ਨੇ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਵੀ ਸਹਿਜੇ ਸਹਿਜੇ ਟਿਕ ਕੇ ਸੁਰਤ ਜੋੜ ਕੇ ਨਾਮ ਜਪ, ਨਾਮ ਦਾ ਅਭਿਆਸ ਕਰ। ਇੱਕ ਦਿਨ ਕਹਿੰਦੇ ਭਾਈ ਵਿਛੋੜਾ ਮੁੱਕ ਜੇਗਾ ਤੇ ਹਰੀ ਸੱਜਣ ਤੇਰੇ ਹਿਰਦੇ ਵਿੱਚ ਪ੍ਰਗਟ ਹੋ ਜਾਏਗਾ।
ਹੁਣ ਮਿਲਾਇਆ ਕਿਹਨੇ ਹੈ, ਜੁਗਤ ਕਿਹਨੇ ਦੱਸੀ ਹੈ? ਅੱਗੇ ਉਹ ਵੀ ਸਮਝਾਇਆ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੰਤ ਜਨਾਂ ਨੇ, ਗੁਰਮੁਖਾਂ ਨੇ, ਉਹਨਾਂ ਨੇ ਕਹਿੰਦੇ ਸਹਾਇਤਾ ਕੀਤੀ ਹੈ ਹਰੀ ਪਰਮਾਤਮਾ ਨੂੰ ਮਿਲਾਉਣ ਵਿੱਚ, ਉਹਨਾਂ ਨੇ ਮਦਦ ਕੀਤੀ ਹੈ, ਕਿਉਂਕਿ ਉਹਨਾਂ ਨੇ ਆਪਣੇ ਹਿਰਦੇ ਨੂੰ ਵਾਹਿਗੁਰੂ ਦੇ ਨਾਮ ਵਿੱਚ ਰੰਗਿਆ ਸੀ। ਉਹਨਾਂ ਦਾ ਹਿਰਦਾ, ਮਨ, ਤਨ ਵਾਹਿਗੁਰੂ ਦੇ ਨਾਮ ਵਿੱਚ ਰੰਗਿਆ ਸੀ ਤੇ ਉਹਨਾਂ ਨੇ ਜੁਗਤੀ ਦੱਸੀ। ਉਹਨਾਂ ਦੀ ਸੰਗਤ ਕਰਕੇ ਕਹਿੰਦੇ ਉਹਨਾਂ ਨੇ ਕਿਰਪਾ ਵਰਤਾਈ, ਮੇਰੀ ਸਹਾਇਤਾ ਕੀਤੀ, ਹਰੀ ਪਰਮਾਤਮਾ ਦੇ ਨਾਲ ਆਖਦੇ ਨੇ ਮੇਰਾ ਮਿਲਾਪ ਕਰਾ ਦਿੱਤਾ। ਹੁਣ ਜਿਹਨੂੰ ਹਰੀ ਪਰਮਾਤਮਾ ਦਾ ਮਿਲਾਪ ਪ੍ਰਾਪਤ ਹੋ ਗਿਆ, ਜਿਹਦੇ ਹਿਰਦੇ ਵਿੱਚ ਨਾਮ ਵਸ ਗਿਆ, ਉਹਦਾ ਜੀਵਨ ਫਿਰ ਕੈਸਾ ਬਣਦਾ ਹੈ? ਅੱਗੇ ਗੁਰੂ ਸਾਹਿਬ ਆਖਦੇ ਨੇ, ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਉਹਦੇ ਹਿਰਦੇ ਰੂਪੀ ਜਿਹੜੀ ਸੇਜ, ਉਹ ਕਹਿੰਦੇ ਸੋਹਣੀ ਬਣ ਜਾਂਦੀ ਹੈ, ਸੁਹਾਵਣੀ ਬਣ ਜਾਂਦੀ ਹੈ, ਤੇ ਉਹ ਆਤਮਿਕ ਸੁੱਖ ਨੂੰ ਮਾਣਦੇ ਨੇ ਨਾਮ ਜਪ ਕੇ। ਦੁੱਖਾਂ ਦੀ ਉਹਨਾਂ ਦੇ ਜੀਵਨ ਵਿੱਚ ਰਤਾ ਭਰ ਵੀ ਕਿਤੇ ਥਾਂ ਨਹੀਂ ਬਚਦੀ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਦਾ ਵਾਸਾ ਹੋ ਗਿਆ। ਹੁਣ ਦੁੱਖਾਂ ਨਾਹੀ ਜਾਏ, ਉਹ ਦੁੱਖਾਂ ਤੋਂ ਬਚ ਜਾਂਦੇ ਨੇ, ਦੁੱਖਾਂ ਦੀ ਰੰਚਕ ਮਾਤਕ ਵੀ ਥਾਂ ਨਹੀਂ ਰਹਿੰਦੀ, ਉਹ ਸੁੱਖ ਭੋਗਦੇ ਨੇ, ਆਤਮਿਕ ਆਨੰਦ ਮਾਣਦੇ ਨੇ। ਦੇਖੋ, ਹਰੇਕ ਜਿਹੜਾ ਸ਼ਬਦ ਹੈ ਉਹਦੇ ਵਿਪਰੀਤ ਸ਼ਬਦ ਬਣੇ ਹੈ, ਪਰ ਜਿਹੜਾ ਆਨੰਦ ਸ਼ਬਦ ਹੈ ਇਹਦੇ ਵਿਪਰੀਤ ਕੋਈ ਸ਼ਬਦ ਨਹੀਂ। ਸੁੱਖ ਹੈ, ਉਹਦੇ ਵਿਪਰੀਤ ਦੁੱਖ ਹੈ, ਦਿਨ ਹੈ ਵਿਪਰੀਤ ਰਾਤ ਹੈ, ਅਮੀਰੀ ਹੈ ਵਿਪਰੀਤ ਗਰੀਬੀ ਹੈ, ਧੁੱਪ ਹੈ, ਛਾਂ ਹੈ। ਹਰੇਕ ਸ਼ਬਦ ਦਾ ਵਿਪਰੀਤ ਸ਼ਬਦ ਮਿਲੇਗਾ, ਪਰ ਜਿਹੜਾ ਆਨੰਦ ਸ਼ਬਦ ਹੈ ਇਹਦੇ ਵਿਪਰੀਤ ਕੋਈ ਸ਼ਬਦ ਨਹੀਂ। ਤਾਂ ਸ੍ਰੀ ਗੁਰੂ ਅਮਰਦਾਸ ਮਹਾਰਾਜ 60 ਸਾਲ ਦੀ ਉਮਰ ਵਿੱਚ ਉਹਨਾਂ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋਈ। ਗੁਰੂ ਸਾਹਿਬ ਦੇ ਲੜ ਲੱਗੇ। ਜਦੋਂ ਆਤਮਿਕ ਆਨੰਦ ਦੀ ਉਹਨਾਂ ਨੂੰ ਪ੍ਰਾਪਤੀ ਹੋਈ, ਉਹਨਾਂ ਨੇ ਬਾਣੀ ਰਚੀ ਤੇ ਬਾਣੀ ਦਾ ਨਾਂ ਹੀ ਰੱਖ ਦਿੱਤਾ ਆਨੰਦ ਸਾਹਿਬ। ਤੇ ਨਾਲ ਦੱਸਿਆ ਵੀ ਹੈ ਵੀ ਆਤਮਿਕ ਆਨੰਦ ਪੈਦਾ ਕਿਵੇਂ ਹੁੰਦਾ ਹੈ। ਆਖਦੇ ਨੇ, ਆਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਵੀ ਪੂਰਾ ਸਤਿਗੁਰੂ ਮੈਨੂੰ ਮਿਲ ਗਿਆ ਹੈ, ਹੁਣ ਮੈਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ ਹੈ। ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੇ, ਸਮਝਾ ਦਿੱਤਾ ਵੀ ਮੈਨੂੰ ਜਿਹੜਾ ਆਨੰਦ ਮਿਲਿਆ ਗੁਰੂ ਨਾਲ ਜੁੜ ਕੇ ਮਿਲਿਆ। ਉਂਝ ਗੁਰੂ ਅਮਰਦਾਸ ਮਹਾਰਾਜ ਆਖਦੇ ਨੇ, ਭਾਵੇਂ ਦੁਨੀਆ ਵਿੱਚ ਲੋਕੀ ਆਖਦੇ ਨੇ ਵੀ ਆਨੰਦ ਆ ਗਿਆ, ਉਦਾਹਰਨ ਦੇ ਤੌਰ ਤੇ ਵਧੀਆ ਭੋਜਨ ਖਾਣ ਤੋਂ ਬਾਅਦ ਵੀ ਕਈ ਵਾਰ ਮਨੁੱਖ ਆਖ ਦਿੰਦਾ ਵੀ ਖਾ ਕੇ ਆਨੰਦ ਆ ਗਿਆ। ਕਿਸੇ ਵਧੀਆ ਮਹਿਲ ਕੋਠੀ ਨੂੰ ਵੇਖੇਗਾ, ਕਹੇਗਾ ਵੇਖ ਕੇ ਆਨੰਦ ਆ ਗਿਆ। ਵਧੀਆ ਕੋਈ ਗੱਡੀ ਵੇਖੇਗਾ, ਉਹਨੂੰ ਆਖੇਗਾ ਆਨੰਦ ਆ ਗਿਆ। ਪਰ ਗੁਰੂ ਸਾਹਿਬ ਆਖਦੇ ਨੇ ਇਹ ਜਿਹੜਾ ਆਨੰਦ ਹੈ, ਜਿਹਨੂੰ ਤੂੰ ਆਨੰਦ ਸਮਝਦਾ ਹੈ, ਇਹ ਕੁਝ ਘੰਟਿਆਂ ਵਾਸਤੇ ਹੈ। ਕੋਠੀ ਚੋਂ ਬਾਹਰ ਆਇਆ ਤੇ ਆਨੰਦ ਖਤਮ ਹੋ ਗਿਆ, ਭੋਜਨ ਖਾਧਾ ਗਿਆ, ਆਨੰਦ ਮੁੱਕ ਗਿਆ। ਹੁਣ ਗੁਰੂ ਸਾਹਿਬ ਨੂੰ ਪੁੱਛੀਏ ਵੀ ਜਿਸ ਆਨੰਦ ਦੀ ਤੁਸੀਂ ਗੱਲ ਕਰਦੇ ਹੋ, ਉਹ ਆਨੰਦ ਕਿੱਥੋਂ ਮਿਲਦਾ ਤੇ ਕਿਹੋ ਜਿਹਾ ਹੁੰਦਾ ਹੈ? ਫਿਰ ਗੁਰੂ ਅਮਰਦਾਸ ਮਹਾਰਾਜ ਆਖਦੇ ਨੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰੇ। ਵੀ ਗੁਰੂ ਦੇ ਚਰਨਾਂ ਨਾਲ ਜੁੜ ਕੇ ਹੀ ਆਨੰਦ ਹੈ। ਗੁਰੂ ਤੋਂ ਦੂਰੀ ਬਣ ਗਈ ਤੇ ਆਨੰਦ ਦੀ ਕਲਪਨਾ ਨਹੀਂ ਕਰ ਸਕਦੇ ਆਪਾਂ। ਦੇਖੋ, ਖੁਸ਼ੀ ਤੇ ਆਨੰਦ ਵਿੱਚ ਵੀ ਫਰਕ ਹੈ। ਜਿਹੜੀ ਖੁਸ਼ੀ ਹੈ ਉਹ ਸਦੀਵੀ ਨਹੀਂ, ਕੁਝ ਘੰਟਿਆਂ ਵਾਸਤੇ ਮਨੁੱਖ ਖੁਸ਼ ਹੋ ਸਕਦਾ, ਕੁਝ ਦਿਨ ਵਾਸਤੇ, ਕੁਝ ਮਹੀਨੇ ਵਾਸਤੇ। ਪਰ ਜਿਹੜਾ ਆਤਮਿਕ ਆਨੰਦ ਹੈ ਜਿਹਦੀ ਗੁਰੂ ਸਾਹਿਬ ਨੇ ਗੱਲ ਕੀਤੀ ਹੈ, ਇਹ ਫਿਰ ਸਾਰੀ ਜ਼ਿੰਦਗੀ ਨਹੀਂ ਮੁੱਕਦਾ। ਜੀਵਨ ਮੁੱਕ ਜਾਏਗਾ, ਸਰੀਰ ਰਹੇ ਨਾ ਰਹੇ, ਪਰ ਆਤਮਿਕ ਆਨੰਦ ਵਿੱਚ ਕਮੀ ਨਹੀਂ ਆਉਂਦੀ। ਅੱਗੇ ਗੁਰੂ ਸਾਹਿਬ ਆਖਦੇ ਨੇ, ਇਛ ਪੁਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਦੇਖੋ, ਜਿਹੜੇ ਭਗਤ ਜਨ ਹੁੰਦੇ ਨੇ, ਨਾਮ ਦੇ ਰਸੀਏ, ਉਹਨਾਂ ਦੀ ਵੀ ਮਨ ਦੀ ਇੱਛਾ ਹੁੰਦੀ ਹੈ, ਉਹਨਾਂ ਦੀ ਵੀ ਇੱਕ ਮੰਜ਼ਿਲ ਹੁੰਦੀ ਹੈ। ਆਮ ਕਰਕੇ ਜਿੱਥੇ ਅਸੀਂ ਦੁਨਿਆਵੀ ਲੋਕ ਗੁਰੂ ਕੋਲ ਆ ਕੇ ਦੁਨਿਆਵੀ ਦਾਤਾਂ ਮੰਗਦੇ ਹਾਂ, ਪਰ ਜਿਹੜਾ ਨਾਮ ਦਾ ਰਸੀਆ ਹੈ ਉਹ ਆ ਕੇ ਪਰਮੇਸ਼ਰ ਦੇ ਦਰਸ਼ਨਾਂ ਦੀ ਮੰਗ ਕਰਦਾ ਹੈ ਕਿ ਮੈਨੂੰ ਦਰਸ਼ਨ ਹੋਣ, ਦੀਦਾਰ ਹੋਣ। ਗੁਰੂ ਸਾਹਿਬ ਆਖਦੇ ਨੇ, ਪ੍ਰਭੂ ਨੇ ਕਿਰਪਾ ਕੀਤੀ ਹੈ, ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਉਹ ਵੱਡੇ ਭਾਗਾਂ ਵਾਲੇ ਜੀਵ ਜਿਨ੍ਹਾਂ ਨੇ ਨਾਮ ਜਪਿਆ ਸੁਰਤ ਜੋੜ ਕੇ, ਇਛ ਪੁਨੀ ਵਡ ਭਾਗਣੀ, ਉਹਨਾਂ ਦੀ ਮਨ ਦੀ ਇੱਛਾ ਪੂਰੀ ਹੋ ਗਈ ਹੈ, ਵਰ ਪਾਇਆ ਹਰ ਰਾਏ, ਉਹਨਾਂ ਨੂੰ ਹਰੀ ਪਰਮਾਤਮਾ ਮਿਲ ਗਿਆ ਹੈ, ਕਿਉਂਕਿ ਉਹਨਾਂ ਦੇ ਹਿਰਦੇ 'ਚ ਪ੍ਰਗਟ ਹੋ ਗਏ। ਹੁਣ ਉਹਨਾਂ ਦਾ ਜੀਵਨ ਕੈਸਾ ਬਣ ਗਿਆ? ਮਿਲ ਸਹੀਆ ਮੰਗਲ ਗਾਵੇ ਗੀਤ ਗੋਬਿੰਦ ਅਲਾਏ। ਹੁਣ ਕਹਿੰਦੇ ਸਤਸੰਗੀਆਂ ਨਾਲ ਮਿਲ ਕੇ, ਗੁਰਮੁਖਾਂ ਦੇ ਨਾਲ ਮਿਲ ਕੇ ਪਰਿਪੂਰਨ ਪ੍ਰਮਾਤਮਾ ਦੇ ਸਿਫਤ ਸਲਾਹ ਦੇ ਉਹ ਗੀਤ ਗਾਉਂਦੇ ਨੇ, ਭਾਵ ਸਵਾਸ ਸਵਾਸ ਨਾਮ ਜਪਦੇ ਆ। ਉਹਨਾਂ ਨੂੰ ਆਖਦੇ ਨੇ ਇੱਕ ਹੋਰ ਗੱਲ ਦੀ ਸਮਝ ਲੱਗਦੀ ਹੈ, ਹਰ ਜਿਹਾ ਅਵਰ ਨਾ ਦਿਸੈ ਕੋਈ ਦੂਜਾ ਲਵੇ ਨਾ ਲਾਏ। ਉਹਨਾਂ ਇਸ ਗੱਲ ਦੀ ਸਮਝ ਲੱਗ ਜਾਂਦੀ ਹੈ ਵੀ ਪਰਿਪੂਰਨ ਪਰਮਾਤਮਾ ਵਰਗਾ ਤਾਕਤਵਰ ਹੋਰ ਕੋਈ ਦੂਜਾ ਹੈ ਹੀ ਨਹੀਂ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਨਹੀਂ ਤਾਂ ਮਨੁੱਖ ਭਟਕਦਾ ਰਹਿੰਦਾ ਹੈ, ਅੱਜ ਇੱਥੇ ਕੱਲ੍ਹ ਉੱਥੇ ਮੱਥਾ ਟੇਕ ਲਿਆ। ਪਰ ਜਦੋਂ ਪੂਰਨ ਤੌਰ ਤੇ ਵਿਸ਼ਵਾਸ ਬਣ ਜਾਂਦਾ ਹੈ, ਜਦੋਂ ਮਨੁੱਖ ਨਾਮ ਜਪਦਾ ਹੈ ਫਿਰ ਪਤਾ ਲੱਗ ਜਾਂਦਾ ਵੀ ਹਰੀ ਪਰਮਾਤਮਾ ਇੱਕ ਹੈ, ਉਹਦੇ ਵਰਗਾ ਦੂਜਾ ਹੋਰ ਕੋਈ ਨਹੀਂ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹਲਤ ਪਲਤ ਸਵਾਰਿਓ ਨਿਸ਼ਚਲ ਦਿੱਤੇ ਨ ਜਾਏ। ਕਹਿੰਦੇ ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੋ ਸਵਾਸ ਸਵਾਸ ਨਾਮ ਜਪਦੇ ਨੇ, ਉਹਨਾਂ ਦਾ ਹਾਲਤ ਪਲਤ ਭਾਵ ਲੋਕ ਪਰਲੋਕ ਸਵਾਰ ਦਿੰਦਾ ਹੈ। ਨਿਸ਼ਚਲ ਦਿੱਤਿਆਂ ਨਛਾਏ, ਉਹਨਾਂ ਨੂੰ ਅਡੋਲ ਅਵਸਥਾ ਪ੍ਰਾਪਤ ਹੁੰਦੀ ਹੈ ਨਾਮ ਜਪਣ ਵਾਲਿਆਂ ਨੂੰ। ਹਾਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਨ ਜਾਏ, ਅਡੋਲ ਚਿੱਤ ਹੋ ਜਾਂਦੇ ਨੇ, ਭਾਵ ਡੋਲਦੇ ਨਹੀਂ। ਨਹੀਂ ਤਾਂ ਸਾਡਾ ਸੁਭਾਅ ਹੈ, ਔਖੇ ਸਮੇਂ ਮੁਸ਼ਕਲ ਵੇਲੇ ਆਪਾਂ ਡੋਲ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਪਰ ਕਹਿੰਦੇ ਡੋਲਦੇ ਨਹੀਂ ਜਿਨ੍ਹਾਂ ਦਾ ਆਪਣੇ ਗੁਰੂ ਤੇ ਭਰੋਸਾ ਬਣ ਜਾਂਦਾ ਹੈ। ਸੰਸਾਰ ਸਾਗਰ ਤੇ ਰੱਖਿਆਨ ਬੋਹੜ ਨਾ ਜਨਮੈ ਧਾਏ। ਉਹਨਾਂ ਨੂੰ ਪਰਿਪੂਰਨ ਪਰਮਾਤਮਾ ਸੰਸਾਰ ਰੂਪੀ ਭਵ ਸਾਗਰ ਤੋਂ ਡੁੱਬਣੋਂ ਬਚਾ ਲੈਂਦਾ ਹੈ, ਉਹਨਾਂ ਨੂੰ ਪਾਰ ਲੰਘਾ ਦਿੰਦਾ ਹੈ, ਉਹਨਾਂ ਦਾ ਆਵਾਗਮਨ ਮਿਟ ਜਾਂਦਾ ਹੈ, ਆਪਣੀ 84 ਕੱਟ ਲੈਂਦੇ ਨੇ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਕਹਿੰਦੇ ਹੇ ਵਾਹਿਗੁਰੂ, ਤੇਰੇ ਗੁਣ ਬੇਅੰਤ ਨੇ। ਸਾਡੇ ਕੋਲ ਇੱਕ ਜੀਭ ਹੈ, ਇੱਕ ਰਸਨਾ ਹੈ, ਇੱਕ ਰਸਨਾ ਦੇ ਨਾਲ ਸਾਡੀ ਸਮਰੱਥਾ ਨਹੀਂ। ਹੇ ਵਾਹਿਗੁਰੂ ਜੀ, ਅਸੀਂ ਤੇਰੇ ਗੁਣ ਬਿਆਨ ਕਰ ਸਕਾਂ ਨਹੀਂ, ਅਸੀਂ ਗਾ ਸਕਦੇ। ਤੇਰੇ ਕਿਹੜੇ ਕਿਹੜੇ ਗੁਣ ਬੋਲ ਕੇ ਦੱਸੀਏ? ਤੂੰ ਵਾਹਿਗੁਰੂ ਬੇਅੰਤ ਗੁਣਾਂ ਦਾ ਮਾਲਕ ਹੈ। ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਵਾਹਿਗੁਰੂ ਤੇਰੀ ਕੋਈ ਕੀਮਤ ਨਹੀਂ ਪਾ ਸਕਦਾ, ਕਿਉਂਕਿ ਤੂੰ ਬੇਅੰਤ ਹੈ। ਨਾਨਕ ਚਰਨੀ ਪਾਏ, ਕਹਿੰਦੇ ਉਹ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਰਹਿੰਦੇ ਨੇ ਤੇ ਉਸ ਬੇਅੰਤ ਪ੍ਰਭੂ ਦੇ ਗੁਣ ਗਾਉਂਦੇ ਨੇ, ਉਹਨੂੰ ਆਰਾਧਦੇ ਨੇ। ਅੱਗੇ ਕਿਰਪਾ ਕੀਤੀ, ਫਾਲਗੁਣ ਨਿਤ ਸਾਲਾਹੀਐ ਜਿਸ ਨੂੰ ਤਿਲ ਨਾ ਤਮਾਏ। ਕਹਿੰਦੇ ਫੱਗਣ ਦੇ ਮਹੀਨੇ ਵਿੱਚ ਉਸ ਪਰਿਪੂਰਨ ਪਰਮਾਤਮਾ ਨੂੰ ਆਰਾਧ, ਉਹਦੀ ਬੰਦਗੀ ਕਰ ਜਿਹਨੂੰ ਭੋਰਾ ਵੀ ਲਾਲਚ ਨਹੀਂ। ਤਮਾ ਤੋਂ ਭਾਵ ਲਾਲਚ, ਜਿਸ ਨੂੰ ਤਿਲ ਨਾ ਤਮਾਏ, ਤਮਾਏ ਤੋਂ ਭਾਵ ਲਾਲਚ, ਜਿਹਨੂੰ ਭੋਰਾ ਵੀ ਲਾਲਚ ਨਹੀਂ ਵੀ ਉਹਦਾ ਨਾਮ ਕੋਈ ਜਪੇ, ਉਹਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਉਹਦਾ ਨਾਮ ਜਪੇ ਜਾਂ ਨਾ ਜਪੇ। ਬਚਨ ਆਪਾਂ ਪੜ੍ਹਦੇ ਹਾਂ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਨਾਮ ਜਪਾਂਗੇ ਤਾਂ ਉਹਨੇ ਵੱਡਾ ਨਹੀਂ ਹੋ ਜਾਣਾ। ਗੁਰੂ ਸਾਹਿਬ ਆਖਦੇ ਨਹੀਂ ਜਪਾਂਗੇ ਤਾਂ ਉਹਨੇ ਛੋਟਾ ਨਹੀਂ ਹੋ ਜਾਣਾ। ਨਾਮ ਜਪਣਾ ਗੁਰੂ ਸਾਹਿਬ ਆਖਦੇ ਨੇ ਭਾਈ ਤੂੰ ਆਪਣੇ ਵਾਸਤੇ ਜਪਾਂਗੇ ਆਪਣਾ ਫਾਇਦਾ ਹੈ, ਨਹੀਂ ਜਪਾਂਗੇ ਤਾਂ ਨੁਕਸਾਨ ਵੀ ਸਾਡਾ ਹੀ ਹੈ। ਕਹਿੰਦੇ ਉਹਨੂੰ ਕੋਈ ਲਾਲਚ ਨਹੀਂ। ਫਲਗੁਣ ਨਿਤ ਸਾਲਾਹੀਐ, ਉਹਨੂੰ ਨਿਤ ਆਰਾਧ, ਜਿਹਨੂੰ ਭੋਰਾ ਲਾਲਚ ਨਹੀਂ, ਜੋ ਤਮਾ ਤੋਂ ਰਹਿਤ ਹੈ।
ਤੇ ਨਾਮ ਜਪ ਕੇ ਹੀ ਸਾਧ ਸੰਗਤ ਜੀ ਆਪਾਂ ਦੁੱਖਾਂ ਤੋਂ ਬਚਣਾ ਹੈ। ਨਾਮ ਜਪ ਕੇ ਹੀ ਸਾਨੂੰ ਆਤਮਿਕ ਆਨੰਦ ਮਿਲਣਾ ਹੈ, ਆਤਮਿਕ ਸੁੱਖ ਮਿਲਣਾ ਹੈ। ਨਾਮ ਜਪ ਕੇ ਜਦੋਂ ਗੁਰਸਿੱਖ ਆਪਣੇ ਗੁਰੂ ਅੱਗੇ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ, ਗੁਰੂ ਫਿਰ ਅਰਦਾਸ ਨੂੰ ਸੁਣਦਾ ਹੈ, ਕਬੂਲ ਕਰਦਾ ਹੈ। ਸਾਰੀ ਖੇਡ ਹੀ ਨਾਮ ਜਪਣ ਤੇ ਖੜੀ ਹੈ। ਗੁਰੂ ਸਾਹਿਬਾਂ ਨੇ ਆਖਿਆ, ਬਸ ਤੂੰ ਪ੍ਰੇਮ ਵਿੱਚ ਭਿੱਜ ਕੇ ਨਾਮ ਜਪ। ਇਹ ਦੁਨਿਆਵੀ ਦਾਤਾਂ ਇਹ ਤਾਂ ਬੜੀਆਂ ਛੋਟੀਆਂ ਨੇ, ਬੜੀਆਂ ਤੁੱਛ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ, ਸਾਚ ਕਹੂੰ ਸੁਨ ਲਿਓ ਸਭ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵੀ ਪ੍ਰੇਮ ਕਰ ਵਾਹਿਗੁਰੂ ਨੂੰ ਪਿਆਰ ਵਿੱਚ ਭਿੱਜ ਕੇ, ਸ਼ਰਧਾ ਬਣਾ ਕੇ, ਭਾਵਨਾ ਬਣਾ ਕੇ ਆਰਾਧ। ਕਹਿੰਦੇ ਇੱਕ ਦਿਨ ਐਸਾ ਆਵੇਗਾ ਵੀ ਹਰੀ ਪਰਮਾਤਮਾ ਤੇਰੇ ਹਿਰਦੇ 'ਚ ਪ੍ਰਗਟ ਹੋ ਜਾਵੇਗਾ। ਜਿਸ ਦਿਨ ਨਾਮ ਦਾ ਵਾਸਾ ਹੋ ਗਿਆ, ਕਹਿੰਦੇ ਫਿਰ ਜੀਵਨ ਵਿੱਚ ਤੂੰ ਆਤਮਿਕ ਭਾਈ ਆਨੰਦ ਨੂੰ ਮਾਣੇਗਾ, ਆਤਮਿਕ ਸੁੱਖ ਨੂੰ ਤੂੰ ਮਾਣੇਗਾ, ਜੋ ਕਦੇ ਬਿਨਸਦਾ ਨਹੀਂ, ਕਦੇ ਖਤਮ ਨਹੀਂ ਹੁੰਦਾ। ਸੋ ਆਪਾਂ ਅਰਦਾਸ ਕਰੀਏ ਗੁਰੂ ਸਾਹਿਬ ਦੇ ਚਰਨਾਂ ਵਿੱਚ, ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਜੀਵਨ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ ਕੇ ਨਿਵਾਜਣ। ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ, ਸਾਡਾ ਸਾਰਿਆਂ ਦਾ ਗੁਰੂ ਸਾਹਿਬ ਦੇ ਭਾਣੇ ਵਿੱਚ ਆਨੰਦਮਈ ਸੁਖਮਈ ਬਾਣੀ ਪੜ੍ਹਦਿਆਂ ਦਾ ਬਤੀਤ ਹੋਵੇ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।